ਦੇ ਨਾਲ ਸ਼ਰਤਾਂ ਦੇ ਆਧਾਰ ਤੇ ਸਮਝੌਤੇ ਹੋ ਸਕਦੇ ਨੇ, ਪਰ ਦਿੱਲੀ ਦੇ ਨਾਲ ਯਾਰੀ ਨਹੀਂ ਹੋ ਸਕਦੀ, ਕਦੇ ਕਦੇ ਯਾਰੀ ਨਹੀਂ ਹੋ ਸਕਦੀ। ਤੇ ਬੜੇ ਦੁੱਖ ਦੇ ਨਾਲ ਕਹਿਣਾ ਪੈਂਦਾ ਕਿ ਸਾਡੀ ਕੌਮ ਦੇ ਜਥੇਦਾਰ, ਜਿਨ੍ਹਾਂ ਨੂੰ ਪੂਰੀ ਦੁਨੀਆ ਸੇਧ ਲੈ ਕੇ ਚੱਲਦੀ ਹੈ, ਜਿਨ੍ਹਾਂ ਨੇ ਫਸੀਲ ਤੇ ਖੜ ਕੇ ਕਹਿਣਾ ਹੁੰਦਾ, ਹੁਕਮ ਕਰਨੇ ਹੁੰਦੇ ਨੇ ਕਿ ਇਕੱਠੇ ਹੋ, ਲੜਾਈ ਲੜੋ, ਦੁੱਖ ਨਾਲ ਕਹਿਣਾ ਪੈਂਦਾ ਕਿ ਪਿਛਲੇ ਸਮੇਂ ਦੇ ਵਿੱਚ ਉਹ ਜਥੇਦਾਰ ਫਸੀਲ ਤੇ ਖੜ ਕੇ ਬੋਲੇ ਜਿਨ੍ਹਾਂ ਦਾ ਏਜੰਡਾ ਕੌਮ ਨੂੰ ਇਕੱਠਾ ਕਰਨਾ ਨਹੀਂ, ਕੌਮ ਨੂੰ ਖੇਰੂ ਖੇਰੂ ਕਰਨਾ ਸੀ, ਕੌਮ ਨੂੰ ਖੇਰੂ ਖੇਰੂ ਕਰਨਾ ਸੀ। ਇੰਨੀਆਂ ਮਨੋਕਾਮਨਾ ਨਾਲ ਭਰੇ ਹੋਏ ਗਿਆਨੀ ਹਰਪ੍ਰੀਤ ਸਿੰਘ ਜੀ, ਬੜੇ ਦੁੱਖ ਨਾਲ ਕਹਿਣਾ ਪੈਂਦਾ, ਬੜੀਆਂ ਉਹਨਾਂ ਦੀਆਂ ਸਪੀਚਾਂ ਦੀਆਂ ਮੈਂ ਵੀਡੀਓ ਸ਼ੇਅਰ ਕੀਤੀਆਂ ਨੇ ਆਪਣੇ ਫੇਸਬੁੱਕ ਤੇ। ਬੜਾ ਅੱਜ ਦੁੱਖ ਹੁੰਦਾ ਕਿ ਇੰਨਾ ਬੇਈਮਾਨ, ਧੋਖੇਬਾਜ਼, ਅਕਿਰਤ ਕਣ ਤੇ ਇੱਛਾਵਾਂ ਨਾਲ ਭਰਿਆ ਹੋਇਆ ਇਨਸਾਨ ਮੈਂ ਨਹੀਂ ਦੇਖਿਆ। ਕਹਿੰਦੇ ਪੀ ਐਚ ਡੀ ਹੈ, ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿ ਕਿਹੜੀ ਪੀ ਐਚ ਡੀ ਕਰ ਲਈ ਗਿਆਨੀ ਹਰਪ੍ਰੀਤ ਸਿੰਘ ਨੇ, ਜਿਹਨੂੰ ਸਮਝ ਨਹੀਂ ਆ ਰਿਹਾ ਕਿ ਕੌਮ ਗੱਦਾਰੀ ਕਰਨ ਵਾਲੇ ਬੰਦੇ ਨੂੰ ਕਦੇ ਬਖਸ਼ਦੀ ਨਹੀਂ। ਸੰਤ ਮਸਕੀਨ ਸਿੰਘ ਜੀ, ਗਿਆਨੀ ਮਸਕੀਨ ਸਿੰਘ ਜੀ ਕਹਿੰਦੇ ਹੁੰਦੇ ਸੀ ਕਿ ਸਭ ਤੋਂ ਵੱਧ ਹੰਕਾਰੀ ਬੰਦਾ ਕਹਿੰਦੇ ਉਹ ਹੁੰਦਾ ਜਿਹੜਾ ਕਈ ਵਾਰੀ ਜਿਹੜਾ ਪੜ੍ਹਿਆ ਲਿਖਿਆ ਬੰਦਾ, ਵਿਦਵਾਨ ਬੰਦਾ, ਜੇ ਕਹਿੰਦੇ ਹੰਕਾਰ ਆ ਜੇ, ਉਹਦੇ ਹੰਕਾਰ ਸਭ ਤੋਂ ਉੱਪਰ ਹੁੰਦਾ। ਉਦਾਹਰਨ ਦਿੰਦੇ ਹੁੰਦੇ ਸੀ ਰਾਵਣ ਦੀ, ਰਾਵਣ ਦੀ ਉਦਾਹਰਨ ਦਿੰਦੇ ਸੀ। ਕਹਿੰਦੇ ਚਾਰ ਵੇਦਾਂ ਦਾ ਗਿਆਤਾ ਸੀ, ਪਰ ਉਹਨੂੰ ਹੰਕਾਰ ਹੋ ਗਿਆ ਕਿ ਮੇਰੇ ਜਿੰਨਾ ਕੋਈ ਪੜ੍ਹਿਆ ਲਿਖਿਆ ਨਹੀਂ, ਮੇਰੇ ਜਿੰਨਾ ਕੋਈ ਰੱਬ ਨੂੰ ਪੂਜਣ ਵਾਲਾ ਨਹੀਂ, ਮੇਰੇ ਜਿੰਨਾ ਕੋਈ ਗਿਆਤਾ ਨਹੀਂ, ਤੇ ਹੰਕਾਰ ਹੰਕਾਰ ਦੇ ਵਿੱਚ ਆਪਣਾ ਸਾਰਾ ਨਸਤਾ ਨਬੂਤ ਕਰਾ ਲਿਆ। ਉਹ ਹਾਲ ਅੱਜ ਗਿਆਨੀ ਹਰਪ੍ਰੀਤ ਸਿੰਘ ਦਾ। ਉਹਨੂੰ ਲੱਗਦਾ ਕਿ ਮੇਰੇ ਜਿੰਨਾ ਪੜ੍ਹਿਆ ਲਿਖਿਆ, ਮੇਰੇ ਜਿੰਨਾ ਸਿਆਣਾ ਤੇ ਮੇਰੇ ਜਿੰਨਾ ਅਕਲਮੰਦ ਬੰਦਾ ਨਹੀਂ ਕੋਈ। ਬੜੇ ਆਲੇ, ਬੜੇ ਆਲੇ ਗਿਆਨੀ ਹਰਪ੍ਰੀਤ ਸਿੰਘ ਜੀ, ਬਹੁਤ ਆਲੇ। ਤੁਸੀਂ ਕਹਿੰਦੇ ਸੀ, ਮੈਂ ਸੁਣਦਾ ਸੀ ਪਰਸੋਂ, ਲੈ ਪ੍ਰਧਾਨ ਬਣੇ ਆ ਦੂਈ ਜਿਹੜੀ ਵੱਖਰੇ ਗਰੁੱਪ ਦੇ, ਗੱਦਾਰ ਗਰੁੱਪ ਦੇ, ਗੱਦਾਰ ਲਹਿਰ ਦੇ, ਕਹਿੰਦੇ ਮੇਰਾ ਨਿਸ਼ਾਨਾ, ਪਹਿਲੀ ਸਪੀਚ ਕਹਿੰਦੇ ਸ਼੍ਰੋਮਣੀ ਅਕਾਲੀ ਦਲ ਦਾ ਦਫ਼ਤਰ, ਨਿਸ਼ਾਨ ਤੇ ਸ਼੍ਰੋਮਣੀ ਕਮੇਟੀ। ਉਹ ਲੱਖ ਲਾਹਨਤ ਗਿਆਨੀ ਹਰਪ੍ਰੀਤ ਸਿੰਘ ਜੀ, ਤੇਰਾ ਬੋਲ ਦਿੱਲੀ ਵੱਲ ਨਹੀਂ ਨਿਕਲਿਆ, ਤੇਰੀ ਲਲਕਾਰ ਦਿੱਲੀ ਵੱਲ ਨਹੀਂ ਨਿਕਲੀ, ਕਿਉਂਕਿ ਦਿੱਲੀ ਵਾਲਿਆਂ ਨੇ ਤਾਂ ਤੈਨੂੰ ਠੋਪਿਆ। ਤੇ ਸ਼ਬਦ ਕੀ ਨਿਕਲੇ ਕਿ ਚੋਣ ਨਿਸ਼ਾਨ ਖੋਹ ਲਿਆਂਗੇ, ਦਫ਼ਤਰ ਖੋਹ ਲਿਆਂਗੇ। ਗਿਆਨੀ ਹਰਪ੍ਰੀਤ ਸਿੰਘ ਜੀ, ਮੈਂ ਦੱਸਣਾ ਚਾਹੁੰਦਾ, ਤੁਸੀਂ ਕਹਿੰਦੇ ਹੋ ਦਫ਼ਤਰ ਖੋਲਾਂਗੇ, ਮੈਂ ਦਾਅਵਾ ਕਰਦਾ ਦਫ਼ਤਰ ਦੇ ਮੂਹਰੇ ਆ ਕੇ ਖੜ ਕੇ ਦਿਖਾ। ਜੇ ਗਰਮ ਖੁਰਚਣੇ ਲਾ ਲਾ ਕੇ ਤੇਰਾ ਉਹ ਹਾਲ ਨਾ ਕਰਿਆ, ਨਾ ਮੁੜ ਕੇ ਬੈਠਿਆ ਜਾਊ, ਨਾ ਮੁੜ ਕੇ ਖੜਿਆ ਜਾਊ।
ਇਹ ਤੁਹਾਡੇ ਵਰਗੇ ਹੰਕਾਰੀ ਬੰਦਿਆਂ ਦੇ ਖੁਰਚਣਾ ਫੇਰਾਂਗੇ ਟਿਕਾ ਕੇ, ਕੋਈ ਡਰ ਭੈ ਨਹੀਂ। ਅਸੀਂ ਵੀ ਸਿਰਾਂ ਤੇ ਕੱਫਣ ਬੰਨੀ ਫਿਰਦੇ ਆਂ, ਅਸੀਂ ਵੀ ਮਰਨ ਮਰਾਉਣ ਤੱਕ ਖੜੇ ਹੁਣ, ਕਿਉਂਕਿ ਇਹ ਬਹੁਤ ਵੱਡਾ ਹਮਲਾ। ਅਕਾਲੀ ਦਲ ਨਿਸ਼ਾਨਾ ਹੈ ਪੰਥ ਤੇ ਪੰਜਾਬ, ਅਕਾਲੀ ਦਲ ਬਹਾਨਾ ਹੈ, ਪੰਥ ਤੇ ਪੰਜਾਬ ਨਿਸ਼ਾਨਾ ਹੈ। ਪੰਥ ਤੇ ਪੰਜਾਬ ਸਮਝੋ, ਮਤ ਸਮਝੋ ਕਿ ਇਹ ਲੋਕ ਅਕਾਲੀ ਦਲ ਦਾ ਨੁਕਸਾਨ ਪਹੁੰਚਾ ਰਹੇ ਨੇ, ਲੋਕ ਪੰਥ ਤੇ ਪੰਜਾਬ ਤੇ ਨਿਗਾਹ ਰੱਖੀ ਬੈਠੇ ਨੇ। ਦੂਜੀ ਗੱਲ ਆਉਣਾ ਮੈਂ ਹੁਣ ਆ ਮੌਜੂਦਾ ਸਰਕਾਰ ਤੇ ਭਗਵੰਤ ਮਾਨ ਤੇ ਗੋਲਡ ਮੈਡਲ, ਬਸ ਦੋ ਮਿੰਟ ਲੈਣਾ, ਗੋਲਡ ਮੈਡਲ ਦਿਆਂਗੇ ਇਹਨਾਂ ਨੂੰ, ਗੋਲਡ ਮੈਡਲ। ਐਡਾ ਝੂਠਾ ਤੇ ਬੇਈਮਾਨ ਬੰਦਾ ਭਗਵੰਤ ਮਾਨ ਜਿੰਨਾ ਕਦੇ ਨਹੀਂ ਅੱਜ ਤੱਕ ਮੁੱਖ ਮੰਤਰੀ ਪੰਜਾਬ ਦਾ ਦੇਖਿਆ। ਉਹ ਤੂੰ ਤਾਂ ਸਾਰਿਆਂ ਨੂੰ ਅੱਧਾ ਡੱਬਾ ਟੱਪ ਗਿਆ, ਹਰ ਰੋਜ਼ ਝੂਠ ਦੀ ਦੁਕਾਨ ਖੋਲ ਕੇ ਬਹਿ ਜਾਣਾ, ਇੱਕ ਵੀ ਸ਼ਬਦ ਤੇਰਾ ਅੱਜ ਤੱਕ ਸੱਚ ਨਹੀਂ ਹੋਇਆ। ਮੈਂ ਚੈਲੰਜ ਕਰਦਾ ਭਗਵੰਤ ਮਾਨ ਸਿਆਂ, ਆਪਣੇ ਪਾਰਟੀ ਦੇ ਜਿਹੜੇ ਮਰਜ਼ੀ ਖੱਬੀ ਖਾਨ ਬੰਦੇ ਨੂੰ ਤੂੰ ਮੇਰੇ ਬਰਾਬਰ ਭੇਜ ਡਿਬੇਟ ਤੇ, ਮੈਂ ਚੈਲੰਜ ਕਰਦਾ ਇੱਥੇ ਖੜ ਕੇ ਔਨ ਕੈਮਰਾ ਸਟੇਜ ਤੇ। ਰੁਜ਼ਗਾਰ ਤੇ ਆ ਜੀ, ਕਰਪਸ਼ਨ ਤੇ ਆ ਜੀ, ਵਿਕਾਸ ਤੇ ਆ ਜੀ, ਨੌਜਵਾਨਾਂ ਦੀ ਬਾਹ ਫੜਨ ਤੇ ਆ ਜੀ, ਵਿਕਾਸ ਤੇ ਆ ਜੀ, ਜਿਹੜੇ ਮਰਜ਼ੀ ਮੁੱਦੇ ਤੇ ਆ ਕੇ ਡਿਬੇਟ ਕਰ ਲਿਓ। ਜੇ ਨੱਬੇ ਪਰਸੈਂਟ ਤੋਂ ਵੱਧ ਪੰਜਾਬ ਦੇ ਵਿੱਚ ਕੰਮ ਅਕਾਲੀਆਂ ਨੇ ਨਾ ਕੀਤਾ ਹੋਇਆ ਤਾਂ ਜਿੱਥੇ ਮਰਜ਼ੀ ਖੜਾ ਕੇ ਗੋਲੀ ਮਾਰ ਦਿਓ, ਕੋਈ ਪਰਵਾਹ ਨਹੀਂ। ਜੇ ਪਿਛਲੇ ਪੱਚੀ ਤੀਹ ਸਾਲ ਦੇ ਵਿੱਚ ਸਭ ਤੋਂ ਵੱਧ ਵਿਕਾਸ ਅਕਾਲੀਆਂ ਨੇ ਕੀਤਾ, ਸਭ ਤੋਂ ਵੱਧ ਨੌਜਵਾਨਾਂ ਨੂੰ ਰੁਜ਼ਗਾਰ ਅਕਾਲੀਆਂ ਨੇ ਦਿੱਤਾ, ਸਭ ਤੋਂ ਵੱਧ ਪੰਥ ਦੀਆਂ ਜਿਹੜੀਆਂ ਜਿੰਨੀਆਂ ਵੀ ਯਾਦਗਾਰਾਂ ਬਣਾਈਆਂ ਉਹ ਅਕਾਲੀ ਦਲ ਨੇ ਬਣਾਈਆਂ। ਤੁਸੀਂ ਜੇ ਦਸ ਪਰਸੈਂਟ ਵੀ ਸਾਰਿਆਂ ਨੇ ਵਿੱਚੇ ਕਾਂਗਰਸ ਵਿੱਚੇ ਝਾੜੂ ਰਲ ਕੇ ਕੀਤਾ ਹੋਇਆ ਤਾਂ ਜਿੱਥੇ ਮਰਜ਼ੀ ਖੜਾ ਕੇ ਬਾਂਹ ਫੜ ਲਿਓ, ਕੋਈ ਪਰਵਾਹ ਨਹੀਂ। ਇਸ ਲਈ ਸਮਾਂ ਘੱਟ ਹੈ ਕਿਉਂਕਿ ਲੀਡਰਸ਼ਿਪ ਨੇ ਬੋਲਣਾ। ਮੇਰੀ ਬੇਨਤੀ ਹੈ ਨੌਜਵਾਨ ਵੀਰਾਂ ਨੂੰ ਮੀਡੀਆ ਦੇ ਮਾਧਿਅਮ ਰਾਹੀਂ ਕਿ ਤਕੜੇ ਹੋ ਜਾਓ। ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਅਗਵਾਈ ਦੇ ਵਿੱਚ ਦੋ ਹਜ਼ਾਰ ਸਤਾਈ ਦੇ ਵਿੱਚ ਸਰਕਾਰ ਬਣਾਵਾਂਗੇ ਤੇ ਦਿੱਲੀ ਵਾਲਿਆਂ ਨੂੰ ਭਜਾਵਾਂਗੇ।